ਓ ਚੋਬਰਾ, 10:15 ਹੋ ਗਏ, ਕੁਛ ਬਣਾਉਣਾ ਕਿ ਬਣਾਉਣਾ ਨਹੀਂ?
ਭੁੱਖ ਹੈਗੀ ਕਿ ਨਹੀਂ?
ਕਿ ਪੈ ਗਏ ਈ?
ਭੁੱਖ ਹੈਗੀ ਕਿ ਨਹੀਂ?
ਭੁੱਖ ਹੈ ਵੀ ਆ ਤੇ ਸਰ ਜੂਗਾ ਤਾਂ ਦੇਖ ਲਾ, ਫਿਰ ਪੈ ਜਾਂਦੇ ਆ। ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੁੱਡ ਮਾਰਨਿੰਗ ਆਪਣੀ ਲੇਟ ਹੋਈ ਹੈ ਜੀ, 12 ਵੱਜ ਗਏ, ਕਿਉਂਕਿ ਰਾਤ ਸਾਡੇ ਮਹੱਲੇ 'ਚ ਨਹੀਂ ਆਈ ਲਾਈਟ ਤੇ ਫੋਨ ਹੋ ਗਿਆ ਸੀ ਬੰਦ। ਤੇ ਸਵੇਰੇ ਆ ਕੇ ਸਟੋਰ ਤੇ ਚਾਰਜਰ ਕੀਤਾ। ਆਰਕੇ ਜੀ ਹੈਗੀ ਸਾਡੇ ਨਾਲ, ਪ੍ਰੋਪਰ ਰੈਡੀ ਹੈਗੇ ਸੇਲ ਕਰਨ ਵਾਸਤੇ। ਤੇ ਡੀਕੇ ਵੀ ਆ ਗਿਆ ਬਈ 4 ਦਿਨਾਂ ਦੀ ਛੁੱਟੀਆਂ ਤੇ, ਹੈਪੀ ਵੀ ਨਹੀਂ ਆਇਆ ਤੇ ਹਰਪਾਲ ਗਿਆ ਆਪਦੇ ਕੰਮ ਤੇ, ਤੇ ਆਪਾਂ ਵੀ ਹੁਣ ਚੱਲਦੇ ਆਂ ਆਪਣੇ ਕੰਮ ਤੇ। ਹੋ ਗਏ ਜੀ ਫ੍ਰੀ। ਅੱਜ ਦਿਨੇ ਬਾਈ ਕੋਈ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਾ, ਵੀਡੀਓ ਬਣਾਉਣ ਦਾ ਇੱਕ ਮਿੰਟ ਨਹੀਂ ਲੱਗਾ, ਇੰਨਾ ਕੰਮ ਸੀ। ਇੱਕ ਤਾਂ ਬੰਦੇ ਬਾਹਲੇ ਘੱਟ ਸੀਗੇ, ਅੰਜਨੀ ਹਾਵੜੇ ਵਗ ਗਿਆ, ਹੈਪੀ ਨਹੀਂ ਆਇਆ ਤੇ ਡੀਕੇ ਨਹੀਂ ਆਇਆ ਤੇ ਅਜੇ ਸਰ ਨਹੀਂ ਆਏ, ਤੇ ਬੰਦੇ ਕਿਹੜੇ ਰਹਿ ਗਏ?
ਆਪਾਂ। ਤੇ ਕੰਮ ਮਹਿੰਗਾਈ
ਤੇ ਸਰ, ਮੈਨੂੰ ਜੇ ਪਤਾ ਹੁੰਦਾ ਨਾ ਵੀ ਅੱਜ ਇੰਨਾ ਕੰਮ ਆ, ਮੈਂ ਡਰੈਸ ਧੋਤੀ ਹੀ ਪਾ ਕੇ ਨਹੀਂ ਆਉਣੀ, ਕੱਲ੍ਹ ਵਾਲੀ ਪਾ ਕੇ ਆਉਂਦਾ।
ਹਾਂਜੀ, ਚਲੋ ਜੀ, ਕਰੋ ਵਧਾਓ ਜੀ।
ਚਲੇ ਜੀ।
ਠੀਕ ਹੈ ਜੀ, ਚਲੋ।
ਆ ਜਾਓ ਜੀ ਫਿਰ।
ਇਹ ਲੋ ਜੀ, ਲੌਕ ਲਗਾ।
ਲੌਕ ਤਾਂ ਲਾਉਣਾ ਜੀ। ਆ ਜਾਓ ਸਰ ਜੀ, ਚਲੇ। ਹੋ ਗਿਆ ਟਾਈਮ ਕਿ ਕੋਈ ਅਜੇ ਕਰਨਾ, ਕੋਈ ਕਸਰ ਰਹਿੰਦੀ ਹੈਗੀ? 20-25 ਮਿੰਟ ਇੱਥੇ ਹੀ ਲਵਾ ਦਿੰਦਾ।
ਨਹੀਂ, ਟਾਈਮ।
ਟਾਈਮ ਆਪਣਾ। ਅੱਜ ਦੋ ਮੁੰਡਾ ਲੱਗੇਗੀ।
ਸਿਲੰਡਰ ਚੋਰੀ ਕਰੀਓ।
ਦੋਨਾਂ ਦੇ ਚਿੱਤੜਾਂ ਤੇ ਮਾਸ ਇੰਨਾ ਹੈ ਨਹੀਂਗਾ, ਦੇਖ ਲਾ।
ਰਹਿਣ ਦੇ ਫਿਰ, ਆ ਜਾ।
ਕੀ ਲੈਣਾ ਹਰਪਾਲ ਅੱਜ? ਹੈਂ? ਕੀ ਲੈਣਾ?
ਪਿਆ ਪਿਊ ਦੇ ਅੱਜ।
ਮੇਰੇ ਹਿਸਾਬ ਨਾਲ ਤਾਂ ਕੁਛ ਨਹੀਂ ਲੈਣਾ।
ਠੰਡਾ ਪੀ ਲੈਂਦੇ।
ਕੀ ਪਿਆਏਂਗਾ? ਪਤਾ ਨਹੀਂ ਹਰਪਾਲ ਕੀ ਖਰੀਦੀ ਜਾਂਦਾਗਾ। ਆ ਪਤਾ ਆ ਬੈਠਿਆਂ ਕੋਲੇ ਟਿਫਨ ਆਗਾ। ਥੱਕ ਗਿਆ ਅੱਜ ਪੂਰਾ, ਉੱਠਣ ਨੂੰ ਜੀ ਨਹੀਂ ਕਰਦਾ ਮੇਰਾ ਤਾਂ, ਜਾਂ ਜਾ ਕੇ ਅੱਜ ਛੇਤੀ ਸੌਂ ਜਾਊਂਗਾ। ਕੀ ਲੈ ਜਾਣਾ?
ਮਾਜ਼ਾ।
ਮਿੱਠੇ ਦਾ ਸ਼ੌਕੀਨ ਹੋ ਗਿਆ।
ਯਾਰ। ਤੁਰ ਪਏ ਹੋਣੇ।
ਨਿਕਲਿਆ ਕਰ ਕਦੇ ਫੋਨ ਚੋਂ, ਸਾਰਾ ਦਿਨ ਇਹ ਚ ਅੱਖਾਂ ਗੜੋਈ ਰੱਖਦਾ ਗਧੇ ਵਾਂਗੂ।
ਬਹੁਤ ਕੁਛ ਮਿਲਦਾ ਮੈਨੂੰ ਇੱਥੋਂ।
ਓ ਚੋਬਰਾ, 10:15 ਹੋ ਗਏ, ਕੁਛ ਬਣਾਉਣਾ ਕਿ ਬਣਾਉਣਾ ਨਹੀਂ?
ਭੁੱਖ ਹੈਗੀ ਕਿ ਨਹੀਂ?
ਕਿ ਪੈ ਗਏ ਈ?
ਭੁੱਖ ਹੈਗੀ ਕਿ ਨਹੀਂ?
ਭੁੱਖ ਹੈ ਵੀ ਆ ਤੇ ਸਰ ਜੂਗਾ ਤਾਂ ਦੇਖ ਲਾ, ਫਿਰ ਪੈ ਜਾਂਦੇ ਆ। ਐ ਕੰਘ ਦਾ ਪਤੀਲੇ ਵਾਂਗੂ। ਬਣਾਉਣਾ ਕੁਛ?
ਉਹ ਦੇਖ।
ਹੈਂ?
ਉਹ ਦੇਖ।
ਮੈਂ ਕੀ ਦੇਖਾਂ, ਪੈ ਜਾ ਫਿਰ, ਦੇਖੀ ਜਾਊ ਅੱਜ ਆਈਂ। ਡੀਕੇ ਬਿਨਾ ਕੋਈ ਹਿੰਮਤ ਨਹੀਂ ਪੈਂਦੀ ਬਈ ਰੋਟੀ ਬਣਾਉਣ ਦੀ। ਅੱਗੇ ਉਹ ਲੱਗ ਲਗਾ ਕੇ ਨਾਲ ਉਹ ਕਰ ਬਣ ਲੈਂਦੇ ਸੀਗੇ। ਜਦੋਂ ਦੇ ਆਏ ਆ ਘੰਟਾ ਹੋ ਗਿਆ ਪਿਆਂ ਨੂੰ, 10:15 ਹੋ ਗਿਆ, ਐਈਂ ਪਏ ਆਂਗੇ ਬਸ।
ਸਾਲੇ ਅੱਗੇ ਵੀ ਤਾਂ ਮੈਂ ਹੀ ਬਣਾਉਣਾ ਰੋਟੀਆਂ। ਅੱਗੇ ਤਾਂ ਚੱਲ। ਆਟਾ ਗੁੰਨ੍ਹਿਆ ਕਦੇ, ਰੋਟੀ ਬਣਾਈ ਹੈ ਕਦੇ?
ਮਾਰ ਫਿਰ ਮਾੜੀ ਹਿੰਮਤ ਅੱਜ।
ਮਾਰ।
ਅੱਜ ਤਾਂ ਰੋਟੀਆਂ ਹੀ ਘੱਟ ਅਗਲਾ ਨਾ। ਹਰਪਾਲ ਤਾਂ ਸੌਂ ਗਿਆ ਜੀ, ਤੇ ਅੱਜ ਪਹਿਲੀ ਵਾਰੀ ਹੋਇਆਗਾ ਤੇ ਇਹ ਵੀ ਬਿਨਾਂ ਕੁਝ ਬਣਾਏ ਖਾਦੇ ਪੀਤੇ ਸੌਂ ਗਿਆ। ਅੱਗੇ ਤਾਂ ਡੀਕੇ ਹੁੰਦਾ ਸੀ, ਚੱਲ ਉਹਦਾ ਕਰਕੇ ਬਣਾ ਲੈਂਦੇ ਸੀ, ਉਹ ਬਣਾ ਲੈਂਦਾ ਸੀਗਾ, ਉਹਦਾ ਕਰਕੇ ਕਿਉਂ ਉਹ ਬਣਾ ਕੇ ਸਾਨੂੰ ਖਵਾਉਂਦਾ ਸੀ। ਇਹ ਕਹਿੰਦਾ ਮੈਨੂੰ ਭੁੱਖ ਹੈ ਨਹੀਂ ਗੀ। ਭਾਈ ਸਾਹਿਬ ਕਹਿੰਦਾ ਮੈਂ ਤਾਂ ਥੱਕਿਆ ਪਿਆ, ਮੈਥੋਂ ਵੀ ਨਹੀਂ ਕੁਝ ਬਣਦਾ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਹੈਗੇ ਸੌਣ ਲੱਗੇ।